ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਇਹ ਹੈ ਪਿੰਡ ਅਲੀਕਾ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਹਾਂ, ਤੁਸੀਂ ਦੇਖ ਸਕਦੇ ਹੋ ਇਹ ਘੱਗਰ ਦਰਿਆ ਆ, ਜੋ ਕਿ ਆਪਣੇ ਪਿੱਛੋਂ ਹਿਮਾਚਲ ਵਾਲੀ ਸਾਈਡ ਤੋਂ ਆਉਂਦਾ ਤੇ ਰਾਜਸਥਾਨ ਤੱਕ ਜਾਂਦਾ। ਤੁਸੀਂ ਦੇਖ ਸਕਦੇ ਹੋ ਇਹਦਾ ਪਾਣੀ ਕਿੰਨਾ ਕੁ ਵੱਧ ਚੁੱਕਿਆ। ਲਗਭਗ ਆਪਾਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਕਿ ਪਾਣੀ ਕਿੰਨਾ ਵੱਧ ਚੁੱਕਿਆ, ਦੇਖ ਸਕਦੇ ਹੋ ਤੁਸੀਂ।
ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਿਆ ਹੈ। ਘੱਗਰ ਨਦੀ ਦਾ ਅੱਜ 2 ਤਰੀਕ 9ਵਾਂ ਮਹੀਨਾ 2025 ਨੂੰ 1 ਫੁੱਟ ਪਾਣੀ ਅੱਜ ਨੂੰ ਵਧਿਆ ਹੈ ਤੇ ਪਾਣੀ ਦਾ ਪੱਧਰ ਦਿਨੇ ਦਿਨੇ ਹੌਲੀ ਹੌਲੀ ਵੱਧਦਾ ਜਾ ਰਿਹਾ ਹੈ ਤੇ ਜਿਹੜੇ ਬਾਹਰ ਦੇ ਘੱਗਰ ਨਦੀ ਦੇ ਆਸ-ਪਾਸ ਦੇ ਇਲਾਕੇ ਨੇ, ਪਿੰਡ ਨੇ, ਉਹਨਾਂ ਵਿੱਚ ਡਰ ਦਾ ਮਾਹੌਲ ਪੈ ਚੁੱਕਿਆ ਹੈ। ਘੱਗਰ ਨਦੀ ਦਾ ਪਾਣੀ ਜਲਸਤਰ ਦਿਨੋਂ ਦਿਨ ਵੱਧਦਾ ਜਾ ਰਿਹਾ। ਕੱਲ੍ਹ ਵੀ 2-3 ਫੁੱਟ ਪਾਣੀ ਵਧਿਆ ਤੇ ਅੱਜ ਵੀ ਫੁੱਟ ਪਾਣੀ ਵੱਧ ਚੁੱਕਿਆ ਤੇ ਸ਼ਾਮ ਦਾ ਹਜੇ ਸਾਨੂੰ ਪਤਾ ਨਹੀਂ ਤੇ ਹੋਰ ਪਾਣੀ ਵੀ ਜ਼ਰੂਰ ਵਧੂਗਾ।
ਬਾਕੀ
ਇਹ ਸਾਨੂੰ ਹੈ ਤੇ ਪਾਣੀ ਦਾ ਪੱਧਰ ਤੁਸੀਂ ਦੇਖ ਸਕਦੇ ਹੋ, ਤੁਹਾਨੂੰ ਸੁਰਜੀਤ ਵਿਨਾਇਕ ਜੀ ਦਿਖਾ ਰਹੇ ਨੇ।
ਹਾਂ, ਤੁਸੀਂ ਪਾਣੀ ਦੀ ਸਪੀਡ ਵੀ ਚੈੱਕ ਕਰ ਸਕਦੇ ਹੋ ਬਾਬਿਓ।
ਪਾਣੀ ਬਹੁਤ ਜ਼ਿਆਦਾ ਸਪੀਡ ਹੈ ਤੇ ਬੱਦਲਬਾਰੀ ਵੀ ਬਹੁਤ ਜ਼ਿਆਦਾ ਹੈ ਵੀ ਉੱਤੋਂ ਨਦੀ ਦੀ ਮਾਰ ਤੇ ਉੱਤੋਂ ਰੱਬ ਦੀ ਮਾਰ।
ਬਾਬਿਓ, ਆਪਾਂ ਕੁਝ ਕਰ ਵੀ ਨਹੀਂ ਸਕਦੇ, ਬਸ ਆਪਾਂ ਵਾਹਿਗੁਰੂ ਅੱਗੇ ਅਰਦਾਸ ਕਰ ਸਕਦੇ ਹਾਂ ਕਿ ਵਾਹਿਗੁਰੂ ਸੱਚੇ ਪਾਤਸ਼ਾਹ ਜੋ ਕਿ ਪੰਜਾਬ 'ਚ ਹੜ੍ਹ ਆਏ ਨੇ, ਇਹਨਾਂ ਤੋਂ ਬਚਾਵੇ। ਤੁਸੀਂ ਦੇਖ ਸਕਦੇ ਹੋ। ਇਹ ਹੈ ਘੱਗਰ ਦਰਿਆ, ਪਿੰਡ ਅਲੀਕਾ, ਤਹਿਸੀਲ ਰਤੀਆ, ਜ਼ਿਲ੍ਹਾ ਫਤਿਹਾਬਾਦ। ਠੀਕ ਹੈ ਬਾਬਿਓ, ਤੁਸੀਂ ਦੇਖ ਸਕਦੇ ਹੋ ਬਹੁਤ ਜ਼ਿਆਦਾ ਪਾਣੀ ਆ ਚੁੱਕਿਆ ਵਾ। ਬੰਦਾ ਕਰ ਵੀ ਕੀ ਸਕਦਾ, ਸਭ ਕੁਝ ਵਾਹਿਗੁਰੂ ਦੇ ਉੱਤੇ ਆ। ਆਪਾਂ ਬਸ ਅਰਦਾਸ ਕਰ ਸਕਦੇ ਹਾਂ ਵਾਹਿਗੁਰੂ ਨੂੰ, ਵੱਧ ਤੋਂ ਵੱਧ ਅਰਦਾਸ ਕਰੋ ਕਿ ਵਾਹਿਗੁਰੂ ਕਿਰਪਾ ਕਰਨ, ਜਾਨ ਜੋ ਕਿ ਆਪਣੇ ਪਸ਼ੂ ਜਾਂ ਆਪਣੇ ਬੰਦਿਆਂ ਦੀ ਮਤਲਬ ਰੱਖਿਆ ਕਰਨਗੇ ਵਾਹਿਗੁਰੂ ਜੀ। ਆਹ ਦੇਖ ਸਕਦੇ ਹੋ। ਦੇਖ ਸਕਦੇ ਹੋ ਬਈ ਬਹੁਤ ਸਾਰੇ ਲੋਕ ਉਰੇ ਪਾਣੀ ਦੇਖਣ ਪਹੁੰਚੇ ਨੇ। ਪਾਣੀ ਬਹੁਤ ਜ਼ਿਆਦਾ ਆ ਰਿਹਾ ਹੈ।